ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਛੋਲਿਆਂ ਦੀ ਦਾਲ। ਤੇ ਛੋਲਿਆਂ ਦੀ ਦਾਲ ਦੇ ਆਪਾਂ 1 ਕੱਪ ਛੋਲਿਆਂ ਦੀ ਦਾਲ ਦਾ ਲੈ ਲਿਆ ਸੀ। ਤੇ ਛੋਲਿਆਂ ਦੀ ਦਾਲ ਦੇ ਵਿੱਚ ਆਪਾਂ ਮੂੰਗੀ ਦੀ ਦਾਲ ਪਾ ਕੇ ਬਣਾਵਾਂਗੇ। ਤੇ ਮੂੰਗੀ ਦਾਲ ਪਾ ਕੇ ਬਣਾਈਏ, ਬਹੁਤ ਜ਼ਿਆਦਾ ਟੇਸਟ ਬਣਦੀ ਆ ਤੇ ਨਾਲ ਇਹ ਘੁਲ ਵੀ ਜਾਂਦੀ ਆ। ਛੋਲਿਆਂ ਦੀ ਦਾਲ ਆਪਣੀ ਕੱਲੀ ਕੱਲੀ ਨਹੀਂ ਰਹਿੰਦੀ ਵੀ, ਮੂੰਗੀ ਦੀ ਦਾਲ ਨਾਲ ਐ ਵਧੀਆ ਤਰੀਕੇ ਨਾਲ ਘੁਲ ਜਾਂਦੀ ਹੈ। ਤੇ ਦਾਲ ਨੂੰ ਆਪਾਂ ਹੁਣ ਇੱਕ ਬੋਲ 'ਚ ਪਾ ਲਵਾਂਗੇ। ਇੱਥੇ ਮੈਂ ਅੱਧਾ ਕੱਪ ਮੂੰਗੀ ਦਾਲ ਦਾ ਲਿਆ ਸੀ। ਤੇ ਦਾਲ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਵਾਂਗੇ। ਤਿੰਨ ਚਾਰ ਵਾਰੀ ਆਪਾਂ ਦਾਲ ਨੂੰ ਧੋ ਦੇਵਾਂਗੇ। ਤੇ ਇਹ ਦਾਲ ਨੂੰ ਆਪਾਂ 10-15 ਮਿੰਟ ਪਹਿਲੇ ਵੀ ਧੋ ਕੇ ਰੱਖੀਏ, ਦਾਲ ਬੜੀ ਜਲਦੀ ਇਹ ਫੁੱਲ ਜਾਂਦੀ ਹੈ। ਦਾਲ ਨੂੰ ਮੈਂ ਤਿੰਨ ਚਾਰ ਵਾਰੀ ਧੋ ਲਿਆ ਸੀ ਤੇ ਦਾਲ ਨੂੰ ਆਪਾਂ ਹੁਣ ਕੁੱਕਰ ਦੇ ਵਿੱਚ ਪਾ ਦੇਵਾਂਗੇ। ਦਾਲ ਨੂੰ ਕੁੱਕਰ ਵਿੱਚ ਪਾ ਦਿੱਤਾ ਸੀ ਤੇ ਦਾਲ ਦੇ ਵਿੱਚ ਆਪਾਂ ਪਾਣੀ ਪਾ ਦੇਵਾਂਗੇ। ਇੱਥੇ ਮੈਂ ਚਾਰ ਕੌਲੀਆਂ ਪਾਣੀ ਦੀਆਂ ਨਾਪ ਲਈਆਂ ਸੀ ਤੇ ਚਾਰ ਕੌਲੀਆਂ ਆਪਾਂ ਪਾਣੀ ਦੀਆਂ ਪਾ ਦੇਵਾਂਗੇ। ਇੱਕ ਚਮਚਾ ਆਪਾਂ ਨਮਕ ਪਾਵਾਂਗੇ, ਅੱਧਾ ਚਮਚਾ ਹਲਦੀ ਪਾਊਡਰ। ਦਾਲ ਦੇ ਵਿੱਚ ਆਪਾਂ ਦੇਸੀ ਘਿਓ ਪਾ ਦੇਵਾਂਗੇ। ਘਿਓ ਪਾਉਣ ਨਾਲ ਦਾਲ ਉਬਲਦੀ ਨਹੀਂ। ਇੱਥੇ ਮੈਂ 2 ਚਮਚੇ ਦੇਸੀ ਘਿਓ ਦੇ ਪਾਤੇ ਸੀ। ਤੇ ਕੁੱਕਰ ਨੂੰ ਆਪਾਂ ਹੁਣ ਬੰਦ ਕਰ ਦੇਵਾਂਗੇ। ਬੰਦ ਕਰਕੇ ਮੈਂ ਕੁੱਕਰ ਨੂੰ ਇੰਡਕਸ਼ਨ ਦੇ ਉੱਪਰ ਰੱਖ ਦੇਵਾਂਗੀ। ਕੁੱਕਰ ਨੂੰ ਮੈਂ ਇੰਡਕਸ਼ਨ ਦੇ ਉੱਪਰ ਰੱਖ ਦਿੱਤਾ ਸੀ। ਕੁੱਕਰ ਨੂੰ ਉੱਪਰ ਆਪਾਂ ਤਿੰਨ ਵਿਸਲਾਂ ਦਵਾ ਦੇਵਾਂਗੇ। ਤਿੰਨਾਂ ਵਿਸਲਾਂ ਤੋਂ ਕੁੱਕਰ ਨੂੰ ਆਪਾਂ ਬਾਅਦ ਚ ਖੋਲ ਦੇਵਾਂਗੇ। ਕੁੱਕਰ ਨੂੰ ਤਿੰਨ ਵਿਸਲਾਂ ਆ ਗਈਆਂ ਸੀ ਤੇ ਕੁੱਕਰ ਨੂੰ ਆਪਾਂ ਖੋਲ ਦੇਵਾਂਗੇ। ਇੰਡਕਸ਼ਨ ਮੈਂ ਬੰਦ ਕਰ ਦਿੱਤਾ ਸੀ। ਤੇ ਦਾਲ ਨੂੰ ਆਪਾਂ ਚੈੱਕ ਕਰ ਲਵਾਂਗੇ। ਤੇ ਤੁਸੀਂ ਦੇਖ ਸਕਦੇ ਦਾਲ ਤਿੰਨਾਂ ਵਿਸਲਾਂ ਦੇ ਵਿੱਚ ਐ ਘੁਲ ਗਈ ਆ। ਦਾਲ ਨੂੰ ਆਪਾਂ ਹੁਣ ਤੜਕਾ ਲਾ ਲਵਾਂਗੇ। ਇੰਡਕਸ਼ਨ ਦੇ ਉੱਪਰ ਆਪਾਂ ਪੈਨ ਰੱਖ ਲਿਆ ਸੀ। ਪੈਨ ਦੇ ਉੱਪਰ ਵਿੱਚ ਆਪਾਂ ਹੁਣ ਘਿਓ ਪਾ ਦੇਵਾਂਗੇ। ਘਿਓ ਨੂੰ ਆਪਾਂ ਚੰਗੀ ਤਰ੍ਹਾਂ ਪਗਲਾ ਲਵਾਂਗੇ। ਇੱਕ ਚਮਚਾ ਆਪਾਂ ਜੀਰੇ ਦਾ ਪਾ ਦੇਵਾਂਗੇ ਤੇ ਜੀਰੇ ਨੂੰ ਆਪਾਂ ਤੜਕ ਲਵਾਂਗੇ।
ਜੀਰਾ ਤੜਕ ਗਿਆ, ਹੁਣ ਇੱਕ ਆਪਾਂ ਇੱਥੇ ਦੋ ਪਿਆਜ਼ ਕੱਟ ਲਏ ਸੀ ਬਰੀਕ, ਤੇ ਪਿਆਜ਼ਾਂ ਨੂੰ ਪਾ ਦੇਵਾਂਗੇ ਆਪਾਂ। ਪਿਆਜ਼ ਪਾ ਕੇ ਆਪਾਂ ਇਹਨੂੰ ਘਿਓ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਪਿਆਜ਼ਾਂ ਤੋਂ ਬਾਅਦ ਆਪਾਂ ਇੱਥੇ ਮੈਂ ਅਦਰਕ ਨੂੰ ਥੋੜ੍ਹਾ ਜਿਹਾ ਮੈਂ ਕੁੱਟ ਲਿਆ ਸੀ, ਤੇ ਅਦਰਕ ਕੁੱਟ ਕੇ ਪਾਈਏ ਤੇ ਦਾਲ ਦਾ ਦੁੱਗਣਾ ਟੇਸਟ ਵੱਧ ਜਾਂਦਾ। ਤੇ ਇੱਥੇ ਮੈਂ ਅਦਰਕ ਨੂੰ ਪਾ ਦੇਵਾਂਗੀ। ਤੇ ਲਸਣ ਨੂੰ ਵੀ ਆਪਾਂ ਇਸ ਤਰ੍ਹਾਂ ਹੀ ਕੁੱਟ ਲਿਆ ਸੀ, ਤੇ ਲਸਣ ਪਾ ਦੇਵਾਂਗੇ ਆਪਾਂ, ਮਿਕਸ ਕਰ ਦੇਵਾਂਗੇ। ਜ਼ਿਆਦਾ ਵੀ ਨਹੀਂ ਆਪਾਂ ਅਦਰਕ ਲਸਣ ਬਰੀਕ ਕਰਨਾ, ਦਰਦਰਾ ਜਿਹਾ ਆਪਾਂ ਕੁੱਟ ਲਵਾਂਗੇ। ਅਦਰਕ ਲਸਣ ਇਸ ਤਰ੍ਹਾਂ ਆਪਾਂ ਪਾਈਏ ਤੇ ਬਹੁਤ ਵਧੀਆ ਇਹਦੇ ਵਿੱਚ ਦਾਲ 'ਚ ਆਪਣੀ ਸਮੈਲ ਆਉਂਦੀ ਅਦਰਕ ਲਸਣ ਦੀ, ਤੇ ਖਾਣ 'ਚ ਬੜਾ ਹੀ ਟੇਸਟ ਲੱਗਦੀ ਆ। ਤੇ ਹੁਣ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ, ਮਸਾਲੇ ਨੂੰ, ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਹੁਣ ਅਸੀਂ ਹਰੀਆਂ ਮਿਰਚਾਂ ਪਾ ਦੇਵਾਂਗੇ। ਇੱਥੇ ਚਾਰ ਪੰਜ ਮੈਂ ਹਰੀਆਂ ਮਿਰਚਾਂ ਨੂੰ ਕੁੱਟ ਲਿਆ ਸੀ। ਤੇ ਹਰੀਆਂ ਮਿਰਚਾਂ ਪਾ ਕੇ ਮਿਕਸ ਕਰ ਦੇਵਾਂਗੇ। ਨਾਲ ਹੀ ਇੱਥੇ ਟਮਾਟਰ ਕੱਟੇ ਸੀ, ਦੋ ਟਮਾਟਰ ਮੈਂ ਕੱਟ ਲਏ ਸੀ ਬਰੀਕ ਬਰੀਕ, ਟਮਾਟਰਾਂ ਨੂੰ ਪਾ ਦੇਵਾਂਗੇ। ਹੁਣ ਆਪਾਂ ਅੱਧਾ ਚਮਚਾ ਨਮਕ ਪਾ ਦੇਵਾਂਗੇ। ਅੱਧਾ ਚਮਚਾ ਹਲਦੀ ਪਾ ਦੇਵਾਂਗੇ। ਕਾਲੀ ਮਿਰਚ ਪਾਵਾਂਗੇ ਅੱਧਾ ਚਮਚਾ। ਅੱਧੇ ਚਮਚੇ ਤੋਂ ਵੀ ਘੱਟ ਕਸ਼ਮੀਰੀ ਲਾਲ ਮਿਰਚ। ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦੇਵਾਂਗੇ। ਕਸ਼ਮੀਰੀ ਮਿਰਚ ਕੌੜੀ ਨਹੀਂ ਹੁੰਦੀ, ਇਹਦਾ ਕਲਰ ਹੀ ਆਉਂਦਾ ਵਧੀਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। 2 ਕੁ ਚਮਚੇ ਆਪਾਂ ਪਾਣੀ ਦੇ ਪਾ ਦੇਵਾਂਗੇ, ਮਸਾਲੇ ਚੰਗੀ ਤਰ੍ਹਾਂ ਫੁੱਲ ਜਾਣਗੇ। ਤੜਕੇ ਦਾ ਹੁਣ ਆਪਾਂ ਚੰਗੀ ਤਰ੍ਹਾਂ ਇਹਨਾਂ ਦਾ ਪਾਣੀ ਸੁਕਾ ਲਵਾਂਗੇ। ਤੜਕੇ ਨੇ ਤੇਲ ਛੱਡ ਦਿੱਤਾ, ਤੜਕਾ ਬਿਲਕੁਲ ਰੈਡੀ ਆ ਸਾਡਾ ਬਣ ਕੇ। ਤੜਕੇ ਦੇ ਵਿੱਚ ਆਪਾਂ ਹਰੀਆਂ ਮਿਰਚਾਂ ਪਾ ਦੇਵਾਂਗੇ।
ਨਾਲ ਹੀ ਧਨੀਆ ਪਾ ਦਾਂਗੇ ਆਪਾਂ। ਧਨੀਆ ਪਾ ਕੇ ਹੁਣ ਇਹਨੂੰ ਮਿਕਸ ਕਰ ਦੇਵਾਂਗੇ ਤੇ ਤੜਕੇ ਨੂੰ ਆਪਾਂ ਦਾਲ ਦੇ ਵਿੱਚ ਪਾ ਦੇਵਾਂਗੇ। ਤੇ ਦਾਲ ਨੂੰ ਆਪਾਂ ਹੁਣ ਮਿਕਸ ਕਰ ਦੇਵਾਂਗੇ। ਤੇ ਦਾਲ ਨੂੰ ਆਪਾਂ 5 ਕੁ ਮਿੰਟ ਆਪਾਂ ਗੜਕਾ ਦਵਾ ਦੇਵਾਂਗੇ ਇੱਕ। ਤੇ ਤੁਸੀਂ ਦਾਲ ਦਾ ਕਲਰ ਦੇਖ ਸਕਦੇ, ਕਿੰਨਾ ਵਧੀਆ ਦਾਲ ਦਾ ਕਲਰ ਆਇਆ ਆ। ਤੇ ਜੇ ਆਪਾਂ ਨੂੰ ਪਾਣੀ ਦੀ ਜ਼ਰੂਰਤ ਹੋਵੇ, ਆਪਾਂ ਇੱਥੇ ਗਰਮ ਕਰਕੇ ਪਾਣੀ ਪਾ ਸਕਾਂਗੇ। ਤੁਸੀਂ ਦਾਲ ਦਾ ਕਲਰ ਦੇਖ ਸਕਦੇ। ਕਈ ਕਹਿ ਦਿੰਦੇ ਕਮੈਂਟ ਵਿੱਚ ਦਾਲ ਦਾ, ਕਹਿੰਦੇ ਵੀ ਸਾਡੀ ਦਾਲ ਕਾਲੀ ਬਣਦੀ ਹੈ ਚਣਿਆਂ ਦੀ ਦਾਲ ਆਪਣੀ ਬਿਲਕੁਲ ਇਸ ਤਰ੍ਹਾਂ ਮੇਰੇ ਤਰੀਕੇ ਨਾਲ ਤੁਸੀਂ ਦਾਲ ਬਣਾ ਕੇ ਦੇਖੋ, ਬਿਲਕੁਲ ਦਾਲ ਕਾਲੀ ਨਹੀਂ ਬਣੇਗੀ। ਤੇ ਐ ਆਪਣੀ ਢਾਬੇ ਸਟਾਈਲ ਦਾਲ ਬਣ ਕੇ ਤਿਆਰ ਹੋਈ ਆ। ਦਾਲ ਨੂੰ ਆਪਾਂ 5 ਕੁ ਮਿੰਟ ਹੋਰ ਗੜਕਾ ਲਵਾ ਲਵਾਂਗੇ। ਦਾਲ ਨੂੰ ਚੈੱਕ ਕਰ ਲਵਾਂਗੇ। ਤੇ ਦਾਲ ਸਾਡੀ ਬਣ ਕੇ ਰੈਡੀ ਆ। ਤੇ ਦਾਲ ਦੇ ਵਿੱਚ ਪਾ ਲਵਾਂਗੇ ਆਪਾਂ 1 ਚਮਚਾ ਧਨੀਆ ਪਾਊਡਰ, 1 ਚਮਚਾ ਕਸਤੂਰੀ ਮੇਥੀ ਤੇ ਨਾਲ ਹੀ ਪਾ ਦੇਵਾਂਗੇ ਆਪਾਂ ਧਨੀਆ। ਧਨੀਆ ਪਾ ਕੇ ਦਾਲ ਨੂੰ ਮਿਕਸ ਕਰ ਦੇਵਾਂਗੇ ਤੇ ਇੰਡਕਸ਼ਨ ਨੂੰ ਕਰ ਦੇਵਾਂਗੇ ਆਪਾਂ ਬੰਦ। ਤੁਸੀਂ ਦਾਲ ਦਾ ਟੈਕਸਚਰ ਦੇਖ ਸਕਦੇ, ਦਾਲ ਸਾਡੀ ਬਿਲਕੁਲ ਰੈਡੀ ਹੈ। ਦਾਲ ਦੇ ਨਾਲ ਆਪਾਂ ਚੌਲ ਵੀ ਫਿੱਕੇ ਚੌਲ ਬਣਾ ਕੇ ਤਿਆਰ ਕਰ ਲਏ ਸੀ ਤੇ ਹੁਣ ਆਪਾਂ ਇਹਨਾਂ ਨੂੰ ਸਰਵ ਕਰ ਲਵਾਂਗੇ। ਚੌਲਾਂ ਨੂੰ ਆਪਾਂ ਹੁਣ ਸਰਵ ਕਰ ਲਵਾਂਗੇ। ਦਾਲ ਨੂੰ ਵੀ ਆਪਾਂ ਸਰਵ ਕਰ ਲਵਾਂਗੇ। ਦਾਲ ਚੌਲ ਦੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੇ ਕਮੈਂਟਾਂ 'ਚ ਤੁਸੀਂ ਦੱਸ ਸਕਦੇ ਦਾਲ ਸਾਡੀ ਕਿਵੇਂ ਦੀ ਲੱਗੀ ਤੁਹਾਨੂੰ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।